ਸਾਰੇ ਡਾਕਟਰ ਇਕੱਠੇ ਹੋ ਕੇ ਕਿਸੇ ਬਿਮਾਰੀ 'ਤੇ ਚਰਚਾ ਕਰਨ ਲਈ ਵੀ ਉਹਦਾ ਕਿੱਦਾਂ ਟਰੀਟਮੈਂਟ ਕੱਢੀਏ, ਹੈ ਨਾ, ਉਹਦੇ ਵਾਸਤੇ ਕਿਸੇ ਵਿਦੇਸ਼ ਦੇ ਟੂਰ 'ਤੇ ਚੱਲੇ ਹੁੰਦੇ ਹਾਂ। ਅਤੇ ਬੜੇ ਡਾਕਟਰ ਸੀਨੀਅਰ ਹੁੰਦੇ ਨੇ ਜਿਹੜੇ, ਅਤੇ ਅਚਾਨਕ ਜਾਂਦੇ ਜਾਂਦੇ ਜਹਾਜ਼ 'ਚ ਕੋਈ ਤਕਨੀਕੀ ਪ੍ਰੋਬਲਮ ਆ ਜਾਂਦੀ ਆ। ਜਦੋਂ ਤਕਨੀਕੀ ਪ੍ਰੋਬਲਮ ਆਉਂਦੀ ਆ ਤਾਂ ਉਹ ਅਨਾਊਂਸਮੈਂਟ ਕਰਦੇ ਨੇ ਵਿੱਚ ਜਿਹੜੇ ਹੁੰਦੇ ਨੇ ਵੀ ਜਹਾਜ਼ ਨੂੰ ਕਿਸੇ ਤਕਨੀਕੀ ਪ੍ਰੋਬਲਮ ਕਰਕੇ ਇੱਥੇ ਨੇੜੇ ਕਿਸੇ ਏਅਰਪੋਰਟ 'ਤੇ ਉਤਾਰਿਆ ਜਾਊਗਾ, ਵੀ ਤੁਸੀਂ ਆਪਣਾ ਧਿਆਨ ਰੱਖੋ ਸਾਰੇ। ਹੁਣ ਜਿੱਦਾਂ ਦੀ ਵੀ ਅਨਾਊਂਸਮੈਂਟ ਹੁੰਦੀ ਆ, ਤਾਂ ਉਹਦੇ ਕਰਕੇ ਸਾਰੇ ਜਿੰਨੇ ਡਾਕਟਰ ਹੁੰਦੇ ਨੇ ਸਭ ਉੱਥੇ ਉਤਾਰ ਦਿੱਤੇ ਜਾਂਦੇ ਨੇ। ਹੁਣ ਕੋਈ ਡਾਕਟਰ ਆਪਣਾ ਕਿੱਧਰੇ ਨੂੰ ਗੱਡੀ ਲੈ ਕੇ ਰੁਕ ਜਾਂਦਾ, ਕੋਈ ਏਅਰਪੋਰਟ 'ਤੇ ਰੁਕ ਜਾਂਦਾ ਕੋਈ। ਤਾਂ ਉਹਨਾਂ ਦੇ ਵਿੱਚ ਇੱਕ ਡਾਕਟਰ ਅਹਿਮਦ ਹੁੰਦੇ ਨੇ ਜੋ ਕਿ ਸਪੈਸ਼ਲਿਸਟ ਹੁੰਦੇ ਨੇ ਹਾਰਟ ਦੇ। ਤਾਂ ਉਹ ਆਪਦੀ ਟੈਕਸੀ ਕਿਰਾਏ 'ਤੇ ਕਰਦੇ ਨੇ। ਉਹ ਮੈਪ 'ਚ ਲੋਕੇਸ਼ਨ ਦੇਖਦੇ ਨੇ ਕੋਈ ਵਧੀਆ ਜਿਹਾ ਸ਼ਾਂਤਮਈ, ਤਾਂ ਟੈਕਸੀ ਵਾਲੇ ਨੂੰ ਉੱਧਰ ਨੂੰ ਔਡਰ ਕਰਦੇ ਨੇ ਵੀ ਆਪਾਂ ਉੱਥੇ ਜਾਣਾ। ਤਾਂ ਟੈਕਸੀ ਵਾਲਾ ਜਿੱਥੇ ਦੀ ਲੋਕੇਸ਼ਨ ਦੱਸੀ ਹੁੰਦੀ ਆ ਉਹ ਰਾਹ ਗੱਡੀ ਪਾ ਲੈਂਦਾ। ਸਮਾਂ ਹੁੰਦਾ ਰਾਤ ਦਾ। ਹੁਣ ਗੱਡੀ ਜਾਂਦੇ ਜਾਂਦੇ ਅਚਾਨਕ ਮੌਸਮ ਇੰਨਾ ਖਰਾਬ ਹੋ ਜਾਂਦਾ ਤਾਂ ਗੱਡੀ ਵਾਲਾ ਕਹਿੰਦਾ ਡਾਕਟਰ ਅਹਿਮਦ ਨੂੰ, ਕਹਿੰਦਾ ਵੀ ਡਾਕਟਰ ਸਾਹਿਬ ਸੌਰੀ, ਵੀ ਮੈਂ ਗੱਡੀ ਨਹੀਂ ਚਲਾ ਸਕਦਾ, ਵੀ ਬਾਹਰ ਤੂਫਾਨ ਹਨੇਰੀ ਇੰਨੀ ਕੁ ਜ਼ਿਆਦਾ ਆ ਗਈ ਵੀ ਗੱਡੀ ਚਲਾਉਣਾ ਮੁਸ਼ਕਿਲ ਆ, ਵੀ ਇਹ ਤੋਂ ਬਿਹਤਰ ਆ ਆਪਾਂ ਸੱਟ ਫੇਟ ਕਿਤੇ ਕੋਈ ਦਰੱਖਤ ਉੱਪਰ ਡਿੱਗ ਸਕਦਾ, ਇਹ ਤੋਂ ਬਿਹਤਰ ਆਪਾਂ ਕਿਤੇ ਸਟੇਅ ਕਰ ਲਈਏ, ਵੀ ਜਦੋਂ ਮੌਸਮ ਸਹੀ ਹੋਊਗਾ ਤਾਂ ਆਪਾਂ ਗਾਹਾਂ ਵੱਲ ਚੱਲ, ਜਿੱਥੇ ਤੁਹਾਡੀ ਲੋਕੇਸ਼ਨ ਉੱਥੇ ਤੁਹਾਨੂੰ ਮੈਂ ਛੱਡ ਦੂੰਗਾ। ਤਾਂ ਹੁਣ ਡਾਕਟਰ ਵੀ ਉਹਨਾਂ ਦੀ ਗੱਲ ਮੰਨ ਕੇ ਜਿੱਥੇ ਦੀ ਲੋਕੇਸ਼ਨ ਹੁੰਦੀ ਆ ਉੱਥੇ ਦੀ ਬਜਾਏ ਕਹਿੰਦਾ ਵੀ ਚਲੋ ਕੋਈ ਨਾ, ਕੋਈ ਨੇੜੇ ਸਟੇਅ ਦੇਖ ਲਓ, ਘਰ ਦੇਖ ਲਓ। ਤਾਂ ਉਹ ਕੀ ਦੇਖਦਾ, ਇੱਕ ਜੰਗਲ ਬੀਆਬਾਨ 'ਚ ਇੱਕ ਘਰ ਦੇ ਵਿੱਚ ਲਾਈਟ ਮੱਚਦੀ ਹੁੰਦੀ ਆ। ਤਾਂ ਡਾਕਟਰ ਉਹਨੂੰ ਕਹਿੰਦਾ ਵੀ ਆਹ ਘਰ 'ਚ ਲਾਈਟ ਮੱਚਦੀ ਆ, ਉਹਦਾ ਜਾ ਕੇ ਦਰਵਾਜ਼ਾ ਖੜਕਾ ਕੇ ਦੇਖ। ਤਾਂ ਜਦੋਂ ਟੈਕਸੀ ਡਰਾਈਵਰ ਅਤੇ ਡਰਾਈਵਰ ਡਾਕਟਰ ਅਹਿਮਦ ਜਾ ਕੇ ਦਰਵਾਜ਼ਾ ਖੜਕਾਉਣ ਦੀ ਕੋਸ਼ਿਸ਼ ਕਰਦੇ ਨੇ ਤਾਂ ਮਾੜੀ ਜਿਹੀ ਉਹ ਨੋਕ ਕਰਦੇ ਨੇ ਤਾਂ ਅੰਦਰੋਂ ਇੱਕ ਆਵਾਜ਼ ਆਉਂਦੀ ਆ ਮਾਤਾ ਦੀ ਵੀ ਦਰਵਾਜ਼ਾ ਖੁੱਲ੍ਹਾ ਹੀ ਆ, ਤੁਸੀਂ ਆ ਸਕਦੇ ਹੋ ਅੰਦਰ। ਤਾਂ ਡਾਕਟਰ ਅਹਿਮਦ ਔਰ ਉਹਦਾ ਡਰਾਈਵਰ ਜਾ ਕੇ ਉਹਨਾਂ ਨੂੰ ਮਾਤਾ ਨੂੰ ਦੱਸਦੇ ਨੇ ਵੀ ਮਾਤਾ ਅਸੀਂ ਮੁਸਾਫਰ ਹਾਂ, ਅਸੀਂ ਡਾਕਟਰ ਹਾਂ, ਮੈਂ ਅਹਿਮਦ, ਵੀ ਇੱਦਾਂ ਇੱਦਾਂ ਅਸੀਂ ਕਿਤੇ ਚੱਲੇ ਸੀਗੇ। ਸੌਰੀ, ਉਹ ਨਾਂ ਨਹੀਂ ਦੱਸਦਾ, ਉਹ ਦੱਸਦਾ ਵੀ ਮੈਂ ਡਾਕਟਰ ਹਾਂ, ਵੀ ਅਸੀਂ ਕਿਤੇ ਮੀਟਿੰਗ ਲਈ ਚੱਲੇ ਸੀਗੇ, ਵੀ ਪਲੇਨ 'ਚ ਤਕਨੀਕੀ ਕੋਈ ਪ੍ਰੋਬਲਮ ਆ ਗਈ, ਵੀ ਇਹਦੇ ਕਰਕੇ ਸਾਨੂੰ ਬਾਰਾਂ ਜਾਂ ਚੌਦਾਂ ਘੰਟੇ ਦਾ ਸਟੇਅ ਕਰਨਾ ਪੈਣਾ। ਹੁਣ ਅਸੀਂ ਕਿਤੇ ਰਾਤ ਗੁਜ਼ਾਰਨ ਲਈ ਹੋਟਲ 'ਚ ਚੱਲੇ ਸੀਗੇ ਤਾਂ ਉੱਥੇ ਮੌਸਮ ਖਰਾਬ ਹੋ ਗਿਆ, ਵੀ ਤਾਂ ਕਰਕੇ ਅਸੀਂ ਜੇ ਤੁਸੀਂ ਮਾਈਂਡ ਨਾ ਕਰੋ, ਗੁੱਸਾ ਨਾ ਕਰੋ, ਤਾਂ ਜਿੰਨਾ ਚਿਰ ਮੌਸਮ ਖਰਾਬ ਆ ਅਸੀਂ ਤੁਹਾਡੇ ਘਰੇ ਰੁਕ ਸਕਦੇ ਹਾਂ? ਤਾਂ ਉਹ ਮਾਤਾ ਕਹਿੰਦੀ ਵੀ ਤੁਸੀਂ ਰੁਕ ਸਕਦੇ ਹੋ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤਾਂ ਜਦੇ ਮਾਤਾ ਨੂੰ ਇੱਕ ਆਵਾਜ਼ ਪੈਂਦੀ ਆ ਕਿਸੇ ਬੰਦੇ ਦੇ ਰੋਣ ਦੀ। ਤਾਂ ਜਦੋਂ ਮਾਤਾ ਭੱਜ ਕੇ ਜਾ ਕੇ ਉੱਧਰੋਂ ਜਵਾਕ ਹੁੰਦਾ ਮਾਤਾ ਦਾ ਮੁੰਡਾ, ਜੋ ਕਿ ਪਿਛਲੇ ਕਈ ਸਮੇਂ ਤੋਂ, ਲੰਬੇ ਸਮੇਂ ਤੋਂ ਬਿਮਾਰੀ ਨਾਲ ਪੀੜਤ ਹੁੰਦਾ, ਤਾਂ ਉਹ ਜਾ ਕੇ ਉਹਨੂੰ ਮੰਨ ਲਓ ਦਵਾਈ ਦਵੂਈ ਦਿੰਦੀ ਆ, ਤਾਂ ਮਗਰ ਉਹਦੇ ਉਹ ਡਾਕਟਰ ਚਲੇ ਜਾਂਦਾ ਅਤੇ ਡਰਾਈਵਰ, ਟੈਕਸੀ ਡਰਾਈਵਰ। ਤਾਂ ਉਹ ਮਾਤਾ ਨੂੰ ਪੁੱਛਦੇ ਆ ਵੀ ਇਹ ਕੀ ਗੱਲ ਆ ਵੀ ਇਹ ਮੁੰਡਾ ਤੇਰਾ ਇੱਦਾਂ ਕਿਉਂ ਮੰਜੇ 'ਤੇ ਪਿਆ ਬੈੱਡ 'ਤੇ? ਤਾਂ ਉਹ ਕਹਿੰਦੀ ਵੀ ਪੁੱਤ ਮੈਂ ਤੁਹਾਨੂੰ ਕੀ ਦੱਸਾਂ, ਮੈਂ ਇੱਕ ਵਿਧਵਾ ਔਰਤ ਹਾਂ, ਮੇਰੇ ਜੀਣ ਦਾ ਇਕੱਲਾ ਹੀ ਇਕੱਲਾ ਸਹਾਰਾ ਸੀਗਾ ਮੇਰਾ ਮੁੰਡਾ, ਵੀ ਇਹਨੂੰ ਕੋਈ ਬਿਮਾਰੀ ਹੋ ਗਈ ਕਈ ਸਾਲਾਂ ਤੋਂ, ਮੈਂ ਜੋ ਵੀ ਆਪਣੀ ਜਮ੍ਹਾਂ ਪੂੰਜੀ ਸੀਗੀ, ਜੋ ਆਪਣਾ ਧਨ ਦੌਲਤ ਸੀਗਾ, ਆਪਣਾ ਖੇਤਬਾੜੀ ਵੇਚ ਵੂਚ ਕੇ ਇਹਦੇ 'ਤੇ ਸਭ ਕੁਛ ਲਾ ਚੁੱਕੀ ਹਾਂ। ਵੀ ਹੁਣ ਮੈਨੂੰ ਡਾਕਟਰ ਦੱਸਦੇ ਨੇ ਵੀ ਕੋਈ ਬੜਾ ਡਾਕਟਰ ਆ, ਡਾਕਟਰ ਅਹਿਮਦ, ਵੀ ਉਹਨਾਂ ਕੋਲ ਇਹਦਾ ਇਲਾਜ ਹੈਗਾ, ਉਹ ਤੋਂ ਬਿਨਾਂ ਇਹਦਾ ਕੋਈ ਇਲਾਜ ਨਹੀਂ ਕਰ ਸਕਦਾ। ਜਾਂ ਡਾਕਟਰ ਅਹਿਮਦ ਇਹਨੂੰ ਬਚਾ ਸਕਦੇ ਨੇ ਅਤੇ ਜਾਂ ਪਰਮਾਤਮਾ ਬਚਾ ਸਕਦਾ, ਦੋਏ ਹੱਲ ਨੇ ਇਹਦੇ। ਤਾਂ ਉਹ ਜਿਹੜਾ ਡਾਕਟਰ ਹੁੰਦਾ ਉਹ ਅੱਖਾਂ ਭਰ ਕੇ ਮਾਤਾ ਨੂੰ ਆਪਦੀ ਬੁੱਕਲ ਜਿਹੀ 'ਚ ਲੈਣ ਦੀ ਕੋਸ਼ਿਸ਼ ਕਰਦਾ ਹੋਇਆ ਕਹਿੰਦਾ ਕਹਿੰਦਾ ਵੀ ਮਾਤਾ ਜੀ, ਵੀ ਚਾਹੇ ਤਾਂ ਪਰਮਾਤਮਾ ਦਾ ਇਹ ਇੱਕ ਕਿਸਮ ਦਾ ਰੱਖ ਲਓ ਮੇਲ ਜੋਲ, ਵੀ ਜਿਵੇਂ ਮਰਜ਼ੀ ਰੱਖ ਲਓ, ਜਿਹੜੇ ਡਾਕਟਰ ਨੂੰ ਤੁਸੀਂ ਮਿਲਣ ਦੀ ਕੋਸ਼ਿਸ਼ ਕਹਿੰਦੇ ਹੋ ਵੀ ਮੈਂ ਕਰ ਨਹੀਂ ਸਕਦੀ, ਉਹ ਡਾਕਟਰ ਮੈਂ ਹੀ ਹਾਂ। ਤਾਂ ਡਾਕਟਰ ਵੀ ਰੋਣ ਲੱਗ ਜਾਂਦਾ ਅਤੇ ਉਹ ਮਾਤਾ ਤਾਂ ਰੋਂਦੀ ਓ ਰੋਂਦੀ ਸੀਗੀ। ਤਾਂ ਉਹ ਡਾਕਟਰ ਕਹਿੰਦਾ ਵੀ ਮਾਤਾ ਜੀ, ਜਿਉਂ ਹੀ ਮੌਸਮ ਠੀਕ ਹੁੰਦਾ ਵੀ ਮੈਂ ਤੁਹਾਨੂੰ ਇਸੇ ਟੈਕਸੀ ਦੇ ਵਿੱਚ ਲਿਜਾ ਕੇ ਜਹਾਜ਼ ਦੀ ਟਿਕਟ ਕਰਾ ਕੇ, ਕੋਈ ਚੱਕਰ ਨਹੀਂ, ਮੀਟਿੰਗ ਮੈਂ ਫਿਰ ਦੁਬਾਰਾ ਕਰ ਲੂੰਗਾ, ਮੈਂ ਤੁਹਾਡੇ ਮੁੰਡੇ ਦਾ ਇਲਾਜ ਆ ਜਿਹੜਾ ਫਰੀ ਆਫ ਕੋਸਟ ਕਰੂੰਗਾ, ਕੋਈ ਰੁਪਈਆ ਨਹੀਂ ਤੁਹਾਡੇ ਤੋਂ ਚਾਰਜ ਕਰੂੰਗਾ। ਤਾਂ ਉੱਦਾਂ ਹੀ ਉਹ ਕਰਦਾ, ਜਿਉਂ ਹੀ ਮੌਸਮ ਠੀਕ ਹੁੰਦਾ ਉਹਨੂੰ ਟੈਕਸੀ ਵਾਲੇ ਏਅਰਪੋਰਟ 'ਤੇ ਵਾਪਸ ਛੱਡ ਆਉਂਦਾ ਅਤੇ ਉਹ ਆਪਦੇ ਕੰਟਰੀ 'ਚ ਲਿਜਾ ਕੇ ਉਹਦਾ ਇਲਾਜ ਕਰਕੇ ਸਾਲ ਛੇ ਮਹੀਨੇ ਜਿੰਨਾ ਚਿਰ ਦਾ ਟਰੀਟਮੈਂਟ ਹੁੰਦਾ, ਉਹ ਤੋਂ ਬਾਅਦ ਮਾਂ ਪੁੱਤ ਨੂੰ ਖੁਸ਼ੀ ਖੁਸ਼ੀ ਆਪਦੇ ਘਰੇ ਤੋਰ ਦਿੰਦਾ। ਅਤੇ ਜਦੋਂ ਮਾਤਾ ਕਹਿੰਦੀ ਆ ਵੀ ਪੁੱਤ ਤੇਰੀ ਮੈਂ ਫੀਸ ਤਾਂ ਦੇ ਨਹੀਂ ਸਕਦੀ, ਤਾਂ ਉਹ ਕਹਿੰਦਾ ਮਾਤਾ ਮੈਨੂੰ ਫੀਸ ਨਹੀਂ, ਮੈਨੂੰ ਤੇਰੀਆਂ ਖੁਸ਼ੀਆਂ ਚਾਹੀਦੀਆਂ ਸੀ। ਜ਼ਿੰਦਗੀ 'ਚ ਜੇਕਰ ਮੈਂ ਇੱਕ ਬੰਦੇ ਨੂੰ ਵੀ ਖੁਸ਼ ਕਰ ਸਕਾਂ ਤਾਂ ਇਹ ਤੋਂ ਬੜੀ ਮੇਰੇ ਲਈ ਕੋਈ ਖੁਸ਼ੀ ਨਹੀਂ ਹੈਗੀ। ਸੋ ਮੈਨੂੰ ਲੱਗਦਾ ਵੀ ਮੈਂ ਉਹ ਖੁਸ਼ੀ ਪ੍ਰਾਪਤ ਕਰ ਲਈ ਆ ਤੈਨੂੰ ਖੁਸ਼ ਕਰਕੇ। ਸੋ ਬਾਕੀ ਹੁਣ ਕਹਿੰਦਾ ਪਰਮਾਤਮਾ ਦਾ ਦਿੱਤਾ ਹੋਇਆ ਮੇਰੇ ਕੋਲ ਬਹੁਤ ਕੁਛ ਆ। ਸੋ ਇਹ ਸੀ ਕਹਾਣੀ, ਵੀ ਕਿੱਦਾਂ ਲੱਗੀ ਤੁਹਾਨੂੰ ਕਮੈਂਟ ਕਰ ਦਿਓ। ਵੀਡੀਓ ਫੇਸਬੁੱਕ 'ਤੇ ਦੇਖਦੇ ਹੋ ਫੋਲੋ ਕਰ ਲਿਓ, YouTube 'ਤੇ ਦੇਖਦੇ ਹੋ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ thank you.